ਮੈਂ ਤਾਂ ਤੁਹਾਨੂੰ ਕਲਗੀ ਵਾਲੇ ਬੰਦੇ ਦੀ ਗੱਲ ਦੱਸਣੀ ਸੀ।
ਹਾਂ, ਉਹ ਕਿੱਥੇ ਦਾ ਬੰਦਾ, ਕੌਣ ਹੈ ਉਹ ਮੇਰਾ ਵੀਰ?
ਉਹ ਤੁਹਾਡੇ ਹੀ ਭਾਈਚਾਰੇ ਚ ਰਿਹਾ ਪਹਿਲਾਂ।
ਰੇਡੀਓ ਕਰਦਾ ਰਿਹਾ ਪਹਿਲਾਂ ਉਹ?
ਹਾਂ, ਨਹੀਂ, ਰੇਡੀਓ ਤੇ ਕੰਮ ਕਰਦਾ ਸੀ, ਜਿਹੜਾ ਨਿਊਜ਼ੀਲੈਂਡ ਦਾ ਰੇਡੀਓ ਹੈ ਨਾ।
ਅੱਛਾ, ਨਹੀਂ ਕੰਮ ਨਹੀਂ ਆਪਾਂ ਤਾਂ, ਹਾਂ, ਠੀਕ ਹੈ, ਓਕੇ, ਅੱਛਾ।
ਹਾਂ, ਨਹੀਂ, ਹਾਂ, ਮੈਂ ਚਲੋ ਮਤਲਬ ਕਿ ਉਹ ਲਾਈਕ 7-8 ਸਾਲ ਪਹਿਲਾਂ ਇਹ ਆਸਟ੍ਰੇਲੀਆ ਮੂਵ ਹੋ ਗਿਆ ਜੀ।
ਕਿੱਥੋਂ, ਇੱਥੋਂ ਟੋਰਾਂਟੋ ਤੋਂ?
ਨਾ ਨਾ, ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਮੂਵ ਹੋ ਗਿਆ ਜੀ 4, ਪਤਾ ਨਹੀਂ 5 ਸਾਲ ਪਹਿਲਾਂ।
ਅੱਛਾ, ਇੱਥੇ ਸੀਗਾ, ਠੀਕ ਹੈ, ਓਕੇ। ਹੂੰ ਹੂੰ।
ਪਹਿਲਾਂ ਨਿਊਜ਼ੀਲੈਂਡ ਰਿਹਾ ਜੀ, ਕਿਉਂਕਿ ਨਿਊਜ਼ੀਲੈਂਡ ਦੇ ਜੇ ਤੁਸੀਂ ਸਿਟੀਜ਼ਨ ਆ ਨਾ, ਤਾਂ ਤੁਹਾਨੂੰ ਆਸਟ੍ਰੇਲੀਆ ਦੀ ਵੀ ਸਿਟੀਜ਼ਨ ਮਿਲ ਜਾਂਦੀ ਆ।
ਉਹ ਠੀਕ ਹੈ।
ਤੁਸੀਂ ਆ ਜਾ ਸਕਦੇ ਹੋ ਜਦੋਂ ਮਰਜ਼ੀ, 2 ਸਾਲਾਂ ਬਾਅਦ ਤੁਹਾਨੂੰ ਆਸਟ੍ਰੇਲੀਆ ਦਾ ਪਾਸਪੋਰਟ ਵੀ ਮਿਲ ਜਾਂਦਾ।
ਅੱਛਾ, ਠੀਕ ਹੈ। ਹੂੰ ਹੂੰ।
ਹਾਂਜੀ, ਤੇ ਹੁਣ ਸਾਡੇ ਤੋਂ ਨਿਊਜ਼ੀਲੈਂਡ ਤੋਂ ਇੱਕ ਹਾੜੇ ਪਿਆ ਆਸਟ੍ਰੇਲੀਆ, ਬਹੁਤ ਦੁਨੀਆ ਗਈ ਆ, ਬਹੁਤ ਜ਼ਿਆਦਾ ਦੁਨੀਆ ਗਈ ਆ, ਇਹ ਵੀ ਉਹਨਾਂ 'ਚ ਗਿਆ।
ਉਹ ਠੀਕ ਹੈ। ਹੂੰ ਹੂੰ।
ਮਤਲਬ ਇੱਕ ਸਿਰੇ ਇੱਕ ਨੰਬਰ ਦੀ ਇਹ ਪੂਰੀ ਮਤਲਬ ਕਿ ਭੇਡ ਆ ਪੂਰੀ। ਤੁਸੀਂ 10 ਮਿੰਟ ਵੀ ਉਹਦੇ ਨਾਲ ਖੜ ਨਹੀਂ ਸਕਦੇ, 10 ਮਿੰਟ ਵੀ।
ਅੱਛਾ।
ਤੇ ਹਾਂ, ਇਹ ਇਹਨਾਂ ਨੇ ਪਹਿਲਾਂ YouTube channel ਵੀ ਖੋਲਿਆ ਸੀ। ਮਤਲਬ ਇਹਦੀ ਮਾਨਸਿਕਤਾ ਇਦਾਂ ਕਿ ਜੇ ਵਿਊਜ਼ ਲਈ ਜਨਾਨੀ ਵੀ ਪੇਸ਼ ਕਰਨੀ ਪਵੇ, ਇਹ ਵੀ ਕਰ ਦੂਗਾ ਇਹ।
ਦੇਖੋ ਕਿੱਥੇ ਤੱਕ ਗਿਰਾਵਟ ਹੈ।
ਏਡਾ ਕੁ ਮਾਈਂਡ ਦਾ ਮਾਲਕ ਆ ਇਹ। ਮਤਲਬ ਕਿ ਤੁਸੀਂ ਦੇਖੋ ਯਾਰ, ਠੀਕ ਆ, ਦਲਜੀਤ ਆ, ਦਲਜੀਤ ਨੂੰ ਦੁਨੀਆ ਕਹੀ ਜਾਂਦੀ, ਦਲਜੀਤ ਨੇ ਪੱਗ ਪ੍ਰਮੋਟ ਕਰਤੀ। ਇੱਧਰ ਪਹਿਲਾਂ ਸਿੱਧੂ ਮੂਸੇਵਾਲੇ ਦਾ ਪਿਓ ਕਹੀ ਜਾਂਦੇ ਸੀ ਕਿ ਉਹਨੇ ਸਿੱਧੂ ਮੂਸੇਵਾਲੇ ਪੱਗ ਗੋਰਿਆਂ 'ਚ ਪਹੁੰਚਾਤੀ, ਕਿ ਜਦੋਂ ਦਾ ਸਿੱਧੂ ਮੂਸੇਵਾਲਾ ਜੰਮਿਆ ਵੀ ਨਹੀਂ ਸੀ, ਜਦੋਂ ਤੱਕ ਮਤਲਬ ਕਿ ਪੰਜਾਬੀ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਗੋਰਿਆਂ ਦੇ ਗੜ੍ਹ ਦੇ ਵਿੱਚ ਜਾ ਕੇ ਦੁਕਾਨਾਂ ਲਏ ਆ, ਫਾਰਮ ਲਏ ਨੇ। ਠੀਕ, ਹੁਣ ਜੇ ਦਲਜੀਤ ਦੇਖੋ, ਠੀਕ ਆ, ਉਹਦਾ ਕਿੱਤਾ, ਉਹਨੂੰ ਕਿੱਤੇ ਦੇ ਵਿੱਚ ਅੱਗੇ ਲੋਕ ਮਿਲੀ ਜਾਣੇ ਆ, ਮਿਲੀ ਜਾਣੇ ਆ।
ਹਾਂ।
ਤੁਸੀਂ ਪੁਰਾਣੀਆਂ ਫਿਲਮਾਂ ਕੱਢ ਕੇ ਦੇਖ ਲਓ, ਉਹਦੇ ਵਿੱਚ ਵੀ ਪੰਜਾਬੀ ਫਿਰਦੇ ਨੇ ਪੱਗਾਂ ਵਾਲੇ।
ਨਹੀਂ ਨਹੀਂ, ਪੱਗ ਤਾਂ ਬਾਈ ਜੀ,
ਗੋਰਿਆਂ ਦੀ ਫਿਲਮਾਂ ਦੇਖੋ ਕੱਢ ਕੇ। ਹਾਲੀਵੁੱਡ ਦੇ ਵਿੱਚ ਸਾਡੇ ਪਿੰਡਾਂ ਕਣੀਓ, ਸਾਡੇ ਪਿੰਡ ਦੇ ਹੀ ਐਕਚੁਅਲ ਜੀ, ਉਹ ਮਤਲਬ ਚੌਥੀ ਪੰਜਵੀਂ ਪੀੜ੍ਹੀ ਉਹਨਾਂ ਦੀ ਹਾਲੀਵੁੱਡ ਦੇ ਵਿੱਚ, ਸਿੰਘ ਬ੍ਰਦਰਜ਼ ਨੇ ਉਹ।
ਹੂੰ ਹੂੰ ਹੂੰ।
ਠੀਕ ਹੈ ਜੀ, ਉਹ ਹਾਲੀਵੁੱਡ 'ਚ ਮੂਵੀਆਂ ਬਣਾਈਆਂ ਹੋਈਆਂ ਨੇ ਉਹਨਾਂ ਨੇ ਆਪਣੀ, ਉਹਨਾਂ ਨੇ ਇਨਵੈਸਟ ਕੀਤੀ ਹੋਈ ਹੈ। ਹੁਣ ਤਾਂ ਅਸੀਂ ਜਾਣਦੇ ਨਹੀਂ, ਚਲੋ ਪੁਰਾਣੇ ਮਤਲਬ ਛੇਵੀਂ ਸੱਤਵੀਂ ਪੀੜ੍ਹੀ ਚੱਲ ਗਈ ਹੋਊਗੀ ਉਹਨਾਂ ਦੀ।
ਹੂੰ ਹੂੰ।
ਬਟ ਚੱਕਰ ਕੀ ਹੈ ਕਿ ਇਹ ਇਦਾਂ ਪੇਸ਼ ਕਰਦੇ ਨੇ ਕਿ ਬਸ ਦਲਜੀਤ ਰਹਿ ਗਿਆ ਦੁਨੀਆ ਤੇ ਜਾਂ ਰਹਿ ਗਿਆ ਸਿੱਧੂ ਮੂਸੇਵਾਲਾ, ਹੋਰ ਤਾਂ ਕਿਸੇ ਨੇ ਪੱਗ ਪੇਸ਼ ਨਹੀਂ ਕੀਤੀ ਹੈਗੀ ਸਾਹਮਣੇ। ਹੋਰ ਤਾਂ ਪਹਿਲਾਂ ਤਾਂ ਪਤਾ ਨਹੀਂ ਸੀ ਕਿ ਪੱਗਾਂ ਵਾਲੇ ਹੈ ਵੀ ਨੇ ਬੰਦੇ।
ਹਾਂ, ਦੇਖ ਲਓ।
ਠੀਕ ਆ, ਮਤਲਬ ਕਿ ਮਾਨਸਿਕਤਾ ਲੋਕਾਂ ਦੀ।
ਦੇਖੋ, ਜਿਹੜੀ ਪੱਗ ਹੈ, ਇਹਨਾਂ ਨੇ ਸਗੋਂ ਪੱਗ ਬੰਨ੍ਹ ਕੇ ਮੈਨੂੰ ਲੱਗਦਾ ਵੀ ਉਹਦਾ ਜਿਹੜਾ ਸਾਈਡ ਇਫੈਕਟ ਹੋਇਆ, ਅੱਜ ਦੁਨੀਆ ਭਰ ਦੇ ਵਿੱਚ ਸਾਡੇ ਪ੍ਰਤੀ ਨਫ਼ਰਤ ਹੈ। ਤੇ ਜੇ ਇਹ ਪੱਗਾਂ ਨਾ ਬਣਾਉਂਦੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਕੌਣ ਹੈਗਾ, ਕਿਹੜਾ ਨਹੀਂ ਹੈ। ਪਹਿਲੋਂ ਜਾਗਰਤ ਕਰਨਾ ਚਾਹੀਦਾ ਪੱਗ ਬੰਨ੍ਹਣ ਵਾਲੇ ਨੂੰ।
ਵੀ ਜਾਗਰਤ ਹੋਵੇ। ਪਰ ਅੱਜ ਜਿਹੜੀ ਪੱਗ ਬੰਨ੍ਹੀ ਵਾਲਾ ਬੰਦਾ ਬਾਈ ਜੀ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਇੱਕ ਪੱਗ ਹੀ ਹੈ, ਜਿਵੇਂ ਸਟਾਈਲ ਹੈ, ਇੱਕ ਟੋਪੀ ਹੈ, ਇੱਕ ਪੱਗ ਹੈ। ਨਹੀਂ ਤਾਂ ਪੱਗ ਦੀ ਇੱਕ ਰਿਸਪੈਕਟ ਹੈ। ਜਿਹੜਾ ਬੰਦਾ ਪੱਗ ਬੰਨ੍ਹਦਾ ਸੀ, ਉਹਨੂੰ ਪਤਾ ਸੀ ਮੈਂ ਲੋਕਾਂ 'ਚ ਵਿਚਰਨਾ ਕਿਵੇਂ ਹੈ, ਮੈਂ ਕਿਵੇਂ ਕਮਿਊਨਿਟੀ 'ਚ ਜਾਣਾ, ਕਿਵੇਂ ਧੋਤੇ ਵਧੀਆ ਕੱਪੜੇ ਪਾਉਣੇ ਨੇ <clears throat> ਤੇ ਆਪਣੀ ਟੌਰ ਰੱਖਣੀ, ਗਿੱਧਾ ਭੰਗੜਾ ਭੁੰਗੜਾ ਨਹੀਂ ਪਾਉਣਾ, ਅਸੀਂ ਮਰਦਾਂ ਦੀ ਕੌਮ ਹੈ। ਪਰ ਇਹਨਾਂ ਨੇ ਐਵੇਂ ਹੀ ਜਵਾਕਾਂ ਦੇ ਬਣਾ ਤਾਂ ਦਿੱਤੀਆਂ, ਪਰ ਉਹ ਬੱਚਿਆਂ ਨੂੰ ਪਤਾ ਹੈ ਨਹੀਂ ਵੀ ਕਰਨਾ ਕੀ। ਇਹਦਾ ਕਰਕੇ ਅੱਜ ਸਾਰੀ ਦੁਨੀਆ 'ਚ ਪੱਗ ਰੁਲੀ ਪਈ ਹੈ। ਰੋਲਣ 'ਚ ਇਹਨਾਂ ਦਾ ਹੱਕ ਹੈ ਗਾਉਣ ਵਾਲਿਆਂ ਦਾ, ਮੈਂ ਸਹੀ ਤੁਹਾਨੂੰ ਦੱਸਾਂ, ਸਹੀ ਮਾਇਨੇ 'ਚ। ਲੋਕੀ ਕਹੀ ਜਾਂਦੇ ਪ੍ਰਮੋਟ ਨਹੀਂ, ਇਹਨਾਂ ਨੇ ਪੱਗ ਰੋਲਤੀ ਸਹੀ ਮਾਇਨੇ 'ਚ, ਜਿਹੜੀ ਇਹਨਾਂ ਨੇ ਗਾਉਣ ਵਾਲਿਆਂ ਨੇ ਰੋਲੀ ਹੈ।
ਮੈਂ ਕਹਿੰਦਾ ਭਾਜੀ, ਕੋਈ ਕਿਸੇ ਦੇ ਸਿਰ ਤੇ ਪੱਗ ਨਹੀਂ ਬਣਾ ਸਕਦਾ, ਠੀਕ ਹੈ। ਮਤਲਬ ਜਦੋਂ ਗੁਰੂ ਮਹਾਰਾਜ ਨਹੀਂ ਬਣਾ ਸਕਦੇ ਸਿਰ ਤੇ ਪੱਗ, ਉਹ ਤੁਹਾਡੀ ਅੰਦਰ ਦੀ ਇੱਛਾ ਤੁਹਾਡੀ, ਜੇ ਤੁਸੀਂ ਬੰਨ੍ਹਣਾ ਚਾਹੁੰਦੇ ਆ, ਤੁਹਾਨੂੰ ਉਹਦੇ ਵਾਸਤੇ ਪ੍ਰਿਪੇਅਰ ਹੋਣਾ ਚਾਹੀਦਾ ਕਿ ਇਹ ਕਲਾਕਾਰ ਬਣਾ ਦੇਣਗੇ। ਅੱਜ ਇਹ ਇੱਕ ਸੈਡ ਸੌਂਗ ਗਾਉਂਦੇ ਨੇ, ਕੱਲ੍ਹ ਨੂੰ ਹਥਿਆਰ ਵਾਲਾ ਚੱਕ ਦਿੰਦੇ ਨੇ, ਫਿਰ ਫੈਮਿਲੀ ਵਾਲਾ ਕੋਈ, ਮਤਲਬ ਕਿ ਇਹਨਾਂ ਕਰਕੇ ਲੋਕਾਂ ਨੇ ਪੱਗਾਂ ਪੁੱਗਾਂ ਨਹੀਂ ਬੰਨ੍ਹੀਆਂ ਹੈਗੀਆਂ। ਹਾਂ, ਇਹਨਾਂ ਕਰਕੇ ਜ਼ਰੂਰ ਉਤਾਰੀਆਂ ਜ਼ਰੂਰ ਨੇ। ਹੁਣ ਪਹਿਲਾਂ ਜੈਜੀ ਬੀ ਸੀ, ਜੈਜੀ ਬੀ ਨੇ ਤੁਸੀਂ ਹਿਸਾਬ ਲਾ ਲਓ ਕਿ ਚਲੋ ਜੋ ਮਰਜ਼ੀ ਆ, ਪਰ ਜਦੋਂ ਆਇਆ ਹੀ ਆਇਆ ਸੀ, ਲੋਕਾਂ ਨੇ ਕਿੰਨੇ ਵਾਲ ਕਰਾਏ, ਪਰ ਕੋਈ ਇਦਾਂ ਥੋੜੀ ਕਿ ਪੱਗਾਂ ਲਾਹਤੀਆਂ ਤੇ ਫੇਰ।